ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਦੇਵ ਸਿੰਘ ਦੇਵ ਮਾਨ, ਐਮਐਲਏ ਨਾਭਾ। ਇਸ ਵਕਤ ਮੈਂ ਨਾਭਾ ਤੋਂ ਲਾਈਵ ਹਾਂ ਜੀ। ਨਾਭਾ ਦੇ ਵਿੱਚ ਅਸੀਂ ਅ, ਨਾਭਾ ਫਿਜ਼ੀਕਲ ਅਕੈਡਮੀ ਹੈ ਜੀ, ਜਿਹੜੀ ਕਿ ਟ੍ਰੇਨਿੰਗ ਦਿੰਦੀ ਹੈ ਆਪਾਂ ਜਦੋਂ ਪੁਲਿਸ ਦੇ ਵਿੱਚ ਭਰਤੀ ਹੋਣਾ, ਆਰਮੀ 'ਚ ਭਰਤੀ ਹੋਣਾ, ਅਲੱਗ-ਅਲੱਗ ਹੋਰ ਡਿਪਾਰਟਮੈਂਟ ਦੇ ਵਿੱਚ। ਤੇ ਸਾਡੇ ਕੋਚ ਨੇ ਕ੍ਰਿਸ਼ਨ ਸਿੰਘ ਨਾਭਾ ਤੋਂ, ਤੇ ਉਹਨਾਂ ਦੇ ਬੱਚੇ ਸਾਰੇ ਇਹ ਜਿਹੜੇ ਅਕੈਡਮੀ ਦੇ ਵਿੱਚ ਟ੍ਰੇਨਿੰਗ ਲੈਂਦੇ ਨੇ ਜੀ। ਆਹ ਛੋਟੇ ਛੋਟੇ ਬੱਚੇ, ਬੜੇ ਪਿਆਰੇ ਪਿਆਰੇ ਬੱਚੇ ਨੇ ਜੀ। ਇਹ ਇਹ ਸਾਰੇ ਅੱਜ ਅਸੀਂ ਇੱਕ ਅਹ, ਕੋਸ਼ਿਸ਼ ਕਰ ਰਹੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਮੁਹਿੰਮ ਆਰੰਭੀ ਹੋਈ ਹੈ, ਤੇ ਅਸੀਂ ਸਾਰੇ ਇੱਕ ਹਜ਼ਾਰ ਮੀਟਰ ਦੀ ਦੌੜ ਜਿਹੜੀ ਹੈ ਜੀ, ਅਹ, ਹਾਂ ਸੌਰੀ, ਦਸ ਹਜ਼ਾਰ ਦਸ ਹਜ਼ਾਰ ਮੀਟਰ ਦੀ ਦੌੜ ਜਿਹੜੀ ਆ ਲਾ ਰਹੇ ਆ। ਪੰਜਾਬ ਪੁਲਿਸ ਤੇ ਆਰਮੀ ਵਿੱਚ ਭਰਤੀ ਹੋਣ ਲਈ ਮਿਲੋ। ਇਹ ਬਹੁਤ ਹੀ ਸ਼ਾਨਦਾਰ ਟ੍ਰੇਨਿੰਗ ਵੀ ਦਿੰਦੇ ਨੇ ਜੀ, ਔਰ ਨੌਜਵਾਨ ਨੇ ਸਾਰੇ ਬੱਚੇ, ਦੇਖੋ ਬੱਚੀਆਂ ਵੀ ਨੇ ਤੇ ਬੱਚੇ ਵੀ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਨੇ ਜੀ ਅਹ ਬੱਚੇ ਹੁੰਦੇ ਆ ਜਦੋਂ ਟ੍ਰੇਨਿੰਗ ਹੁੰਦੀ ਹੈ। ਤੇ ਅੱਜ ਅਸੀਂ ਇਹ ਰੇਸ ਜਿਹੜੀ ਹੈ ਸ਼ੁਰੂ ਅਸੀਂ ਕਰ ਰਹੇ ਹਾਂ ਜੀ। ਅਹ
ਨਵੀਂ ਬਣੀ ਸਰਕਾਰ ਜਿਹੜੀ ਲੋਕਾਂ ਦੇ ਵਿਕਾਸ ਦੇ ਕਾਰਜ ਕਰਦੀ ਹੈ, ਯੁੱਧ ਨਸ਼ਿਆਂ ਵਿਰੁੱਧ। ਇਹ ਯੁੱਧ ਵੈਸੇ ਬਹੁਤ ਸਮਾਂ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀਗਾ, ਪਰ ਕਿਸੇ ਸਰਕਾਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਤੇ ਅਸੀਂ ਸਾਰੇ ਨੌਜਵਾਨ, ਮੇਰੇ ਸਟੂਡੈਂਟ ਜਿੱਦੇ ਮੇਰੇ ਹਾਣੀ ਪ੍ਰਮਾਣੀ ਨੇ, ਸਾਰੇ ਅਸੀਂ ਇਸ ਯੁੱਧ ਦੇ ਵਿੱਚ ਸ਼ਾਮਲ ਹਾਂ। ਜਿੱਥੇ ਕਿਤੇ ਵੀ ਸਾਡੀ ਲੋੜ ਪਊਗੀ, ਜਿੱਥੇ ਕਿਤੇ ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਕਾਰਜ ਕਰਨਾ ਪਊਗਾ, ਅਸੀਂ ਵੱਧ ਚੜ੍ਹ ਕੇ ਕਰਾਂਗੇ। ਸਾਡੇ ਇਸ ਇਲਾਕੇ ਦੇ ਐਮਐਲਏ ਸਾਹਿਬ, ਬਹੁਤ ਬਹੁਤ ਧੰਨਵਾਦ ਜੀ। ਜਦੋਂ ਵੀ ਅਸੀਂ ਬੁਲਾਉਂਦੇ ਹਾਂ, ਸਾਡੇ ਨਿੱਕੇ ਜਿਹੇ ਸੱਦੇ ਤੇ ਉਹ ਸਾਡੇ ਵਿਚਕਾਰ ਆਉਂਦੇ ਨੇ, ਸਾਡੇ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਸ਼ਾਬਾਸ਼ ਦੇਣ ਵਾਸਤੇ ਤੇ ਹੌਸਲਾ ਦੇਣ ਵਾਸਤੇ। ਧੰਨਵਾਦ।
ਇਧਰ ਆ ਫਲੈਗ।
ਤੇ ਜਿਵੇਂ ਤੁਸੀਂ ਸੁਣਿਆ ਹੀ ਹੈ ਜੀ, ਕ੍ਰਿਸ਼ਨ ਜੀ ਹੋਰਾਂ ਦੀ ਜਿਹੜੀ ਅਕੈਡਮੀ ਆ, ਅਹ ਜਿਹੜੀ ਆ ਨਾਭਾ ਫਿਜ਼ੀਕਲ ਅਕੈਡਮੀ, ਉਹਦੇ ਵੱਲੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਇਹ ਬੱਚੇ ਜਿਹੜੇ ਆ, ਅਸੀਂ ਅੱਜ ਦਸ ਹਜ਼ਾਰ ਮੀਟਰ ਦੀ ਜਿਹੜੀ ਹੈ ਦੌੜ ਜਿਹੜੇ ਬੱਚੇ ਲਾ ਰਹੇ ਆ, ਤਾਂ ਕਿ ਨਸ਼ਿਆਂ ਤੋਂ ਬਚਿਆ ਜਾ ਸਕੇ, ਸਮਾਜ ਨੂੰ ਇੱਕ ਮੈਸੇਜ ਮਿਲੇ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ। ਨਸ਼ੇ ਸਾਡੀ ਜ਼ਿੰਦਗੀ ਬਰਬਾਦ ਕਰਦੇ ਨੇ ਔਰ ਨਸ਼ਿਆਂ ਤੋਂ ਦੂਰ ਰਹਿਣਗੇ ਨਾ ਬੱਚੇ, ਆ ਟ੍ਰੇਨਿੰਗ ਲੈ ਕੇ ਪੰਜਾਬ ਪੁਲਿਸ ਦੇ ਵਿੱਚ, ਆਰਮੀ ਦੇ ਵਿੱਚ ਭਰਤੀ ਹੋਣਗੇ, ਕਿਉਂਕਿ ਫਿਜ਼ੀਕਲੀ ਫਿਟਨੈਸ ਬਹੁਤ ਜ਼ਰੂਰੀ ਹੈ। ਇਸ ਕਰਕੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਕ੍ਰਿਸ਼ਨ ਜੀ ਦਾ ਬੱਚਾ ਸ਼ੁਰੂਆਤ ਕਰ।
ਰੈਡੀ ਬਾਈ? Yes sir. ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਸ਼ੁਕਰੀਆ ਸਰ। ਜਾਂ ਬਣਾਓ ਵੀਡੀਓ।
ਨੌਜਵਾਨ ਨੇ ਜੀ, ਛੋਟੇ ਛੋਟੇ ਬੱਚੇ ਨੇ ਸਾਰੇ, ਦਸ ਹਜ਼ਾਰ ਮੀਟਰ ਦੀ ਰੇਸ ਲਾ ਰਹੇ ਆ ਯੁੱਧ ਨਸ਼ਿਆਂ ਵਿਰੁੱਧ, ਤਾਂ ਕਿ ਨਸ਼ਿਆਂ ਤੋਂ ਬਚਿਆ ਜਾ ਸਕੇ ਔਰ ਤੰਦਰੁਸਤ ਹੋਈਏ, ਭਵਿੱਖ ਸਾਡਾ ਉਜਵਲ ਹੋਵੇ, ਨੌਕਰੀਆਂ ਮਿਲਣ। ਇਹ ਬਹੁਤ ਵੱਡੀ ਕੋਸ਼ਿਸ਼ ਜਿਹੜੀ ਹੈ ਜੀ ਨਾਭਾ ਦੇ ਵਿੱਚ ਬੱਚੇ ਕਰ ਰਹੇ ਆ। ਹਰੀ ਝੰਡੀ ਦੇ ਕੇ ਸ਼ੁਰੂਆਤ ਕੀਤੀ ਗਈ ਹੈ। ਬੱਚੇ ਜਿਹੜਾ ਜੀ ਪੂਰਾ ਚੱਕਰ ਲਾ ਕੇ ਆਉਣਗੇ ਜੀ, ਕਾਫੀ ਇੱਧਰ ਅਹ, ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਜਾਣਗੇ ਜਾਣਗੇ ਔਰ ਮੈਸੇਜ ਵੀ ਦੇਣਗੇ ਸਾਰਿਆਂ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ ਜੀ। ਇਹ ਰੋਜ਼ ਰਨਿੰਗ ਕਰਦੇ ਨੇ ਜੀ ਬੱਚੇ, ਬਹੁਤ ਵਧੀਆ ਸਟੈਮਿਨਾ ਬੱਚਿਆਂ ਦਾ ਇਹਨਾਂ ਦਾ।
ਐਮਐਲਏ ਸਾਹਿਬ ਦੇਖੋ ਬੱਚਿਆਂ ਦੇ ਨਾਲ ਪਾਰਟਿਸਿਪੇਟ ਕਰ ਰਹੇ ਨੇ।
ਇੱਧਰ ਇੱਧਰ ਕਰੋ ਸਾਈਡ, ਇੱਕ ਮਿੰਟ ਰੁਕ, ਆ ਜਾਣ ਬੱਚੇ। ਰੁਕ। ਸਾਈਕਲਾਂ ਤੇ ਵੀ ਨੇ ਜੀ ਬੱਚੇ, ਸਾਈਕਲਾਂ ਤੇ ਵੀ ਨੇ ਜੀ ਬੱਚੇ, ਛੋਟੇ ਛੋਟੇ ਬੜੇ ਪਿਆਰੇ ਪਿਆਰੇ। ਆਹ ਦੇਖੋ ਛੋਟਾ ਜਿਹਾ ਬੱਚਾ ਜੀ, ਆਹ ਦੇਖੋ, ਆਹ ਦੇਖੋ।
ਸਾਨੂੰ ਸਾਰਿਆਂ ਨੂੰ ਨਸ਼ਿਆਂ ਤੋਂ ਮੁਕਤ ਹੋਣਾ ਚਾਹੀਦਾ ਜੀ, ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ, ਕਿਉਂਕਿ ਬਹੁਤ ਜ਼ਰੂਰੀ ਆ ਜ਼ਿੰਦਗੀ ਜਿਹੜੀ ਹੈ ਸਾਡੀ ਜੀ। ਪ੍ਰਮਾਤਮਾ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ ਤਰੱਕੀਆਂ ਕਰਨ ਵਾਸਤੇ, ਸਮਾਜ ਦੇ ਵਿੱਚ ਸੇਵਾ ਕਰਨ ਵਾਸਤੇ, ਪਰ ਅਸੀਂ ਕਿਤੇ ਨਾ ਕਿਤੇ ਜਿਹੜੇ ਸਾਡੇ ਕੋਈ ਨੌਜਵਾਨ ਬੱਚੇ ਆ ਭਟਕ ਜਾਂਦੇ ਨੇ ਰਸਤੇ ਦੇ ਵਿੱਚੋਂ, ਤੇ ਉਹਨਾਂ ਨੂੰ ਫਿਰ ਬਹੁਤ ਵੱਡੀ ਪ੍ਰੋਬਲਮ ਜਿਹੜੀ ਆ ਜਾਂਦੀ ਹੈ ਜੀ। ਉਹਨਾਂ ਨੂੰ ਤਾਂ ਆਉਣੀ ਆਉਣੀ ਹੈ, ਪਰਿਵਾਰ ਨੂੰ ਵੀ ਆ ਜਾਂਦੀ ਹੈ ਜੀ। ਆਹ ਦੇਖੋ ਬੱਚੇ ਸਾਰੇ। ਤੂੰ ਮੈਨੂੰ ਦਿਖਾ ਲਾਈਵ ਮੈਂ ਨਾਲ ਨਾਲ ਚਲੋ
ਕਿਵੇਂ ਇਹਨੂੰ ਹੀ
ਹੂੰ।
ਓਏ।
ਇਹ ਚੱਲ।